ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਤੁਹਾਡੇ ਵਾਸਤੇ ਫਿਰ ਆਪਾਂ ਇੱਕ ਵੀਡੀਓ ਲੈ ਕੇ ਆਏ ਆਂ। ਉਹ ਵੀਡੀਓ ਬਾਈ ਜੀ ਤੁਸੀਂ ਪਹਿਲਾਂ ਵੀ ਦੇਖੀ ਹੋਊ। ਆਪਣੇ ਕੋਲ ਕਾਟਨ ਦਾ ਮਾਲ ਦਿਖਾਵਾਂਗੇ ਅੱਜ ਤੁਹਾਨੂੰ, ਜਿਹੜਾ ਕੱਟ ਪੀਸ 'ਚ ਵੀ ਆਉਂਦਾ ਹੈ ਤੇ ਮੈਚਿੰਗ 'ਚ ਵੀ ਆਉਂਦਾ ਹੈ ਉਹ, ਤੇ ਉਹ ਆਲ ਓਵਰ 'ਚ ਵੀ ਆਉਂਦਾ ਬਾਈ ਜੀ। ਉਹ ਤਿੰਨ ਪ੍ਰਕਾਰ ਦਾ ਆਪਣੇ ਕੋਲ ਕਾਟਨ ਹੈ ਬਾਈ ਜੀ। ਬਹੁਤ ਹੀ ਵਧੀਆ ਬੰਬੇ ਦੀ ਕਾਟਨ ਬਾਈ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਵੀ ਆਪਾਂ ਇਹਦੀ ਵੀਡੀਓ ਪਾਈ ਸੀ, ਅੱਜ ਤੁਹਾਨੂੰ ਆਪਾਂ ਤਾਂ ਦਿਖਾ ਰਹੇ ਹਾਂ, ਆਪਣੇ ਕੋਲ ਮਾਲ ਨਵਾਂ ਆਇਆ ਤੇ ਨਵੇਂ ਡਿਜ਼ਾਈਨ ਹੈ ਬਾਈ ਜੀ। ਬਹੁਤ ਹੀ ਸੋਹਣਾ ਕੱਪੜਾ, ਪਹਿਲਾਂ ਵਾਰੀ ਆਪਾਂ ਤੁਹਾਨੂੰ ਧੋ ਕੇ ਵੀ ਦਿਖਾਇਆ ਹੋਇਆ, ਉਹ ਬਹੁਤ ਹੀ ਵਧੀਆ ਸਰਫ ਨਾਲ ਪੂਰਾ ਵਧੀਆ ਮਲ ਕੇ ਧੋਤਾ ਹੋਇਆ, ਕੋਈ ਉਹਦਾ ਰੰਗ ਫੇਡ ਨਹੀਂ ਹੁੰਦਾ ਤੇ ਕੋਈ ਬਾਈ ਜੀ ਉਹਨੂੰ ਬੁਰ ਜਾਂ ਕੋਈ ਹੋਰ ਕੋਈ ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਉਹਦਾ। ਆਪਾਂ ਬਾਈ ਉਹੀ ਤੁਹਾਡੇ 5-4 ਮਿੰਟ ਲਵਾਂਗੇ ਬਾਈ ਜੀ। ਪੂਰੇ ਵਧੀਆ ਗੌਰ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਡਿਜ਼ਾਈਨਾਂ ਦਾ। ਊਂ ਤਾਂ ਤੁਹਾਨੂੰ ਪਤਾ ਹੀ ਹੈ ਬਾਈ ਸਾਰਾ ਕੁਝ ਵੀ ਕੀ ਚੀਜ਼ ਹੈ। ਡਿਜ਼ਾਈਨ ਨਵੇਂ ਆਏ ਆਪਣੇ, ਡਿਜ਼ਾਈਨਾਂ ਤੁਹਾਨੂੰ ਦਿਖਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਬਾਈ ਜੀ, ਜਿਹੜੇ ਮੇਰੇ ਵੀਰ ਭੈਣ ਭਰਾ ਸਾਡੇ ਨਾਲ ਨਵੇਂ ਜੁੜੇ ਆ, ਉਹਨਾਂ ਵਾਸਤੇ ਲੋਕੇਸ਼ਨ ਦੱਸ ਦਿਆਂ ਬਾਈ ਆਪਣਾ। ਇਹ Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ। ਤੇ ਜਿਹੜਾ ਪਿੰਡ ਹੈ ਬਾਈ maiser khana, ਇਹ ਮੌੜ ਮੰਡੀ ਦੇ ਕੋਲੇ ਰਹਿ ਗਿਆ ਜੀ ਪਿੰਡ maiser khana. ਤੇ ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਆ ਬਾਈ ਜੀ। ਤੇ ਵਧੀਆ ਕੁਆਲਿਟੀ ਦਾ ਆਪਾਂ ਕੱਪੜਾ ਰੱਖਦੇ ਆ, ਏਕੇ ਟੈਕਸ, ਸ਼ੰਕਰ ਵਗੈਰਾ ਬਹੁਤ ਹੀ ਸੋਹਣੇ ਕੱਪੜੇ ਰੱਖਦੇ ਆ ਬਾਈ ਜੀ, ਜਿਹਦਾ ਕੋਈ ਲਾਂਭਾ ਨਾ ਆਵੇ। ਤੇ ਬਾਈ ਜੀ ਆਪਣਾ ਕੰਮ ਹੋਲਸੇਲ ਦਾ ਕੰਮ ਹੈ, ਦੁਕਾਨਦਾਰਾਂ ਵਾਸਤੇ ਆਪਾਂ ਸਪੈਸ਼ਲ ਬਾਈ ਰਿਆਤ ਲਾਉਣੇ ਆ, ਬਹੁਤ ਵਧੀਆ ਰਿਆਤ ਲਾਉਣੇ ਆ, ਜਿਵੇਂ ਬੈਲ ਹੋ ਗਈ, ਚੁੰਨੀਆਂ ਹੋ ਗਈਆਂ ਬਾਈ ਜੀ, ਕਾਟਨ ਆਉਡੀ ਵਗੈਰਾ। ਤੇ ਬਾਈ ਜੀ ਇੱਕ ਆਪਾਂ ਨਵੀਂ ਵੈਰਾਈਟੀ ਵੀ ਤੁਹਾਨੂੰ ਦੱਸ ਦਈਏ, ਪਹਿਲਾਂ ਵੀ ਵੀਡੀਓ ਪਾਈ ਹੋਈ ਹੈ ਆਪਣੇ ਕੋਲੇ ਬਾਈ ਜੀ, ਬਰਬਰੀ ਤੇ ਬਾਈ ਜੀ ਆਰਕੰਡੀ ਦਾ ਨਵਾਂ ਕੱਪੜਾ ਏਕੇ ਟੈਕਸ ਦਾ ਬਹੁਤ ਹੀ ਵਧੀਆ ਕੁਆਲਿਟੀ ਦਾ ਆਇਆ ਹੋਇਆ ਹੈ। ਵੀਡੀਓ ਤੁਹਾਨੂੰ ਪਹਿਲਾਂ ਪਾਈ ਹੋਈ ਹੈ। ਤੇ ਬਾਈ ਜੀ ਡਿਜ਼ਾਈਨ ਹੋਰ ਬਥੇਰੇ ਆਪਣੇ ਕੋਲ ਨਵੇਂ ਤੋਂ ਨਵੇਂ ਆ ਗਏ ਬਾਈ ਜੀ। ਬਰਬਰੀ ਤੇ ਆਰਕੰਡੀ ਬਹੁਤ ਹੀ ਕੁਆਲਿਟੀ ਦਾ ਕੱਪੜਾ ਏਕੇ ਟੈਕਸ ਦਾ, ਉਹ ਵੀ ਆਪਣੇ ਕੋਲ ਹੈਗਾ ਬਾਈ ਜੀ। ਇੱਕ ਤੁਹਾਨੂੰ ਆਹ ਚੁੰਨੀਆਂ ਦਿਖਾ ਦਈਏ। ਚੁੰਨੀਆਂ ਦੇਖੋ ਬਾਈ ਜੀ, ਇਹ ਆਪਣੇ ਕੋਲੇ ਵਰਕ ਵਾਲੀਆਂ ਚੁੰਨੀਆਂ ਹੈ ਤੇ ਇਹਦੇ ਵਿੱਚ ਆਪਣੇ ਕੋਲ 60-70 ਰੰਗ ਹੈ ਬਾਈ ਜੀ, ਅਲੱਗ-ਅਲੱਗ ਰੰਗ ਹੈ, ਅਲੱਗ-ਅਲੱਗ ਡਿਜ਼ਾਈਨ ਹੈ। ਇਹ ਵਰਕ ਕੀਤੀਆਂ ਹੋਈਆਂ ਚੁੰਨੀਆਂ ਹੈ। ਇਹਦਾ ਰੇਟ ਬਾਈ ਜੀ ਕੁੱਲ 150 ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਬਾਈ ਆਪਾਂ ਲੈਸ ਲਾਵਾਂਗੇ। ਇਹ ਦਿਖਾਈਆਂ ਤਾਂ ਆਪਾਂ ਪਹਿਲਾਂ ਵੀ ਸੀ, ਹੁਣ ਤੁਹਾਨੂੰ ਮੇਰੇ ਨਿਗਾਹ ਪੈ ਗਈਆਂ ਤਾਂ ਤੁਹਾਨੂੰ ਮੈਂ ਨਿਗਾਹ ਕਰਾਉਣਾ ਬਾਈ ਜੀ। ਇਹ ਚੁੰਨੀਆਂ ਬਹੁਤ ਹੀ ਵਧੀਆ ਕਾਟਨ ਦਾ ਮਾਲ ਹੈ, ਕਢਾਈ ਕੀਤਾ ਹੋਇਆ ਮਾਲ ਹੈ ਬਾਈ ਜੀ। 150 ਰੁਪਏ ਦੀ ਇਕੱਲੀ ਚੁੰਨੀ ਹੈ। ਜੇ ਕੋਈ ਬਾਈ ਜੀ ਇਕੱਠਾ ਮਾਲ ਚੱਕ ਲੂ, ਉਹਦੇ ਵਾਸਤੇ ਬਾਈ ਜੀ ਬਹੁਤ ਹੀ ਵਧੀਆ ਰਿਆਤ ਲਾਵਾਂਗੇ ਦੁਕਾਨਦਾਰੀ ਵਾਸਤੇ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤੇ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਓ। ਆਓ ਆਪਾਂ ਦਿਖਾਉਣੇ ਆ ਬਾਈ ਜੀ, ਕਾਟਨ ਦਾ ਮਾਲ ਹੈ ਆਪਣੇ ਕੋਲ ਨਵਾਂ ਡਿਜ਼ਾਈਨ, ਨਵੇਂ ਡਿਜ਼ਾਈਨ ਆਇਆ ਬਾਈ ਜੀ, ਚੈੱਕ ਕਰ ਲਓ ਕੱਲਾ ਕੱਲਾ ਡਿਜ਼ਾਈਨ ਬਾਈ ਜੀ, ਫਰੈਸ਼ ਮਾਲ ਹੈ। 3.5 ਮੀਟਰ ਦੀ ਕੱਟ ਹੈ ਬਾਈ ਜੀ ਇਹਦੀ ਤੇ 1.5 ਮੀਟਰ ਦਾ ਪਣਾ ਹੈ ਬਾਈ ਇਹਦਾ। ਤੇ ਸੂਟ ਲੈਣਾ ਸੂਟ ਲੈ ਲਓ ਬਾਈ ਜੀ, ਜੇ ਕੱਟ ਕੇ ਕੱਟ ਪੀਸ ਲੈਣਾ ਕੱਟ ਪੀਸ ਲੈ ਲਓ, ਜੇ ਮੈਚਿੰਗ ਕਰਨਾ ਬਾਈ ਜੀ ਮੈਚਿੰਗ ਵੀ ਹੋ ਜੂ, ਆਪਣੇ ਕੋਲੇ ਮੈਚਿੰਗ ਵੀ ਹੈਗੀ ਹੈ। ਜੇ ਮੈਚਿੰਗ ਦੇਖਣੀ ਹੈ ਮੈਚਿੰਗ ਵੀ ਆਪਣੇ ਕੋਲੇ ਹੁੰਦੀ ਹੈ ਬਾਈ ਜੀ।
ਆ ਦੇਖੋ ਬਾਈ, ਕੱਲਾ ਕੱਲਾ ਰੰਗ ਚੈੱਕ ਕਰ ਲਓ ਬਾਈ ਜੀ, ਤਾਂ ਕਿ ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜੇ। ਤੇ ਰੰਗ ਬਾਈ ਜੀ ਆਪਣੇ ਕੋਲੇ ਹੋਰ ਵੀ ਬਹੁਤ ਜ਼ਿਆਦਾ ਰੰਗ ਆਪਣੇ ਕੋਲੇ, ਵੱਡੀ ਕੁਆਂਟੀਟੀ 'ਚ ਮਾਲ ਆ ਬਾਈ ਜੀ। ਭਾਵੇਂ 100 ਸੂਟ, 200 ਸੂਟ, ਜਿੰਨਾ ਤੁਹਾਨੂੰ ਚਿੱਤ ਮੰਨਦਾ ਹੈ ਓਨਾ ਲੈ ਸਕਦੇ ਹੋ ਬਾਈ ਜੀ। ਇਹਦਾ ਰੇਟ ਬਾਈ ਜੀ ਫਿਕਸ ਹੀ ਹੈ ਆਪਣੇ ਕੋਲੇ, ਭਾਵੇਂ ਤਾਂ 10 ਸੂਟ ਲੈ ਲਓ, 20 ਲੈ ਲਓ, 5 ਲੈ ਲਓ, 2 ਲੈ ਲਓ, ਭਾਵੇਂ 1 ਲੈ ਲਓ। ਇਹਦਾ ਰੇਟ ਕੁੱਲ ਬਾਈ ਜੀ 350 ਰੁਪਿਆ ਰੇਟ ਹੈ। ਆਪਾਂ ਚੈਲੰਜ ਕਰਦੇ ਆਂ ਵੀ ਇਹ ਵੈਰਾਈਟੀ ਦਾ ਰੇਟ 350 ਆ ਬਾਈ ਜੀ ਕੁੱਲ। ਗੌਰ ਨਾਲ ਦੇਖਿਆ ਕਰੋ ਬਾਈ ਜੀ, ਗੌਰ ਨਾਲ ਸੁਣਿਆ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕੁਆਲਿਟੀ ਕੀ ਹੈ ਤੇ ਰੇਟ ਕੀ ਹੈ ਇਹਦਾ। ਆਪਣੇ ਕੋਲੇ ਮੈਚਿੰਗ ਵੀ ਬਾਈ ਜੀ, ਆਹ ਦੇਖੋ ਮੈਚਿੰਗ ਵੀ ਹੁੰਦਾ ਮਾਲ ਆਪਣੇ ਕੋਲੇ। ਦੇਖੋ ਆਹ ਮੈਚਿੰਗ ਹੈ ਜੀ, ਉਹੀ ਕਾਟਨ ਦਾ ਸੂਟ ਹੈ ਜੀ, ਨਾਲ ਇਹਦੇ ਮੈਚਿੰਗ ਦਿੱਤਾ। ਦੇਖੋ ਵੀਰੇ, ਜਿਹੜਾ ਸੂਟ ਹੈ ਬਾਈ ਜੀ ਉਹਦੇ ਨਾਲ ਆਹ ਦੇਖੋ ਬਾਈ ਜੀ ਚਿੱਟੀ ਬਾਟਮ ਲਾਈ ਇਹਦੇ ਨਾਲ। ਇਹਦੇ ਨਾਲ ਦੇਖੋ ਬਾਈ ਜੀ ਕਰੀਮ ਲਾਈ ਹੈ। ਮੇਰੇ ਕਹਿਣ ਦਾ ਭਾਵ ਇਹ ਹੈ ਬਾਈ ਜੀ, ਆਪਣੇ ਕੋਲੇ ਜੇ ਕਿਸੇ ਨੇ ਮੈਚਿੰਗ ਲੈਣਾ, ਮੈਚਿੰਗ ਵੀ ਮਿਲ ਜੂ, ਕੱਟ ਪੀਸ ਲੈਣਾ, ਕੱਟ ਪੀਸ ਵੀ ਮਿਲ ਜੂਗਾ। ਜੇ ਕਿਸੇ ਨੇ ਬਾਈ ਜੀ ਆਲ ਓਵਰ ਲੈਣਾ, ਆਲ ਓਵਰ ਵੀ ਮਿਲ ਜੂਗਾ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਦੇਖੋ ਬਾਈ, ਇਹ ਮੈਚਿੰਗ ਦੇ ਡਿਜ਼ਾਈਨ ਹੈ ਬਾਈ ਜੀ। ਰੇਟ ਬਾਈ ਜੀ ਉਹੀ ਹੈ, ਜਿਵੇਂ ਮਰਜ਼ੀ ਕਰ ਲਿਓ। ਕੱਟ ਪੀਸ ਲਓਗੇ 170 ਰੁਪਈਆਂ ਦਾ ਹੈ। ਤੇ ਬਾਈ ਜੀ ਜੇ ਆਲ ਓਵਰ ਲਓਗੇ 350 ਰੁਪਏ ਦਾ ਹੈ। ਜੇ ਮੈਚਿੰਗ ਕਰਨਾ ਫਿਰ ਵੀ 350 ਰੁਪਏ ਦਾ। ਇਹਦਾ ਮਤਲਬ ਸੂਟ ਦਾ ਰੇਟ ਬਾਈ ਜੀ 350 ਰੁਪਿਆ ਰੇਟ ਹੈ ਸਾਡਾ ਕੁੱਲ। Manjinder cloth house ਦੇ ਬਾਈ ਜੀ 350 ਰੁਪਿਆ ਰੇਟ ਹੈ ਸੂਟ ਦਾ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, 3.5 ਮੀਟਰ ਦੀ ਕੱਟ ਹੈ, ਕੋਈ 5 ਦੀ ਕੱਟ ਨਹੀਂ ਬਾਈ ਜੀ ਹੈਗੀ, 3.5 ਮੀਟਰ ਦੀ ਕੱਟ ਹੈ, 1.5 ਦਾ ਪਣਾ ਇਹਦਾ। ਆਓ ਬਾਈ ਜੀ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ ਇਹਦੇ ਖੋਲ ਖੋਲ ਕੇ, ਕਿੰਨੇ ਸੋਹਣੇ ਡਿਜ਼ਾਈਨ ਹੈ ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਦੇਖੋ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਸ਼ੇਅਰ ਜ਼ਰੂਰ ਕਰਿਆ ਕਰੋ ਚੱਲਦੀ ਚੱਲਦੀ ਵੀਡੀਓ ਨੂੰ, ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਵੀ ਕੀ ਰੇਟ ਹੈ, ਕੀ ਗੱਲਬਾਤ ਹੈ। ਬਾਈ ਜੀ ਕੱਪੜਾ ਜੇ ਤੁਸੀਂ ਦੇਖੋ ਨਾ ਬਾਈ ਜੀ, ਬਹੁਤ ਹੀ ਸੋਹਣਾ ਕੱਪੜਾ ਜਮਾਂ ਐ ਪਿਆ, ਇੱਕ ਨੰਬਰ ਕੱਪੜਾ ਬਾਈ ਜੀ। ਆਪਦੇ ਹੱਥੀਂ ਧੋਤਾ ਹੋਇਆ, ਸਰਫ ਨਾਲ ਵਧੀਆ ਕੁੱਟ ਕੇ ਰਗੜ ਕੇ ਧੋਤਾ ਹੋਇਆ, ਕੋਈ ਇਹਦਾ ਰੰਗ ਫੇਡ ਨਹੀਂ ਹੁੰਦਾ ਬਾਈ। ਜਿਹੜਾ ਸਸਤਾ ਹੁੰਦਾ ਉਹਦਾ ਰੰਗ ਫੇਡ ਹੁੰਦਾ ਬਾਈ ਜੀ। ਆਹ ਦੇਖੋ ਦਾਦੀ ਮਾਵਾਂ ਵਾਲਾ ਬਾਈ ਜੀ ਕੱਪੜਾ, ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ, ਚੈੱਕ ਕਰੋ, ਕੱਲਾ ਕੱਲਾ ਡਿਜ਼ਾਈਨ ਚੈੱਕ ਕਰ ਲਓ ਬਾਈ ਜੀ। ਦੇਖੋ, ਦੇਖੋ ਕਿੰਨੇ ਸੋਹਣੇ ਡਿਜ਼ਾਈਨ ਪਏ ਆ ਬਾਈ ਜੀ। ਪਿਓਰ ਕਾਟਨ ਹੈ ਬਾਈ ਜੀ, ਕੋਈ ਇਹ ਹੌਲਾ ਫੁੱਲ ਵਰਗਾ ਕੱਪੜਾ ਹੈ, ਕੋਈ ਇਹਦਾ ਉਲਾਂਭਾ ਕੋਈ ਨਹੀਂ ਹੈਗਾ ਇਸ ਗੱਲ ਤੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇਹ ਆਹ ਫਰਾਕਾਂ ਫਰੂਕਾਂ ਬਣਾਉਣ ਵਾਸਤੇ ਆਏ ਬਾਈ, ਆਪਣੇ ਕੋਲ ਚਾਰ ਪੰਜ ਡਿਜ਼ਾਈਨ ਹੈ ਇਹਦੇ। ਜੇ ਕਿਸੇ ਨੇ ਫਰਾਕ ਫਰੂਕ ਬਣਾਉਣੀ ਹੈ ਬਾਈ ਜੀ, ਫਰਾਕ ਵੀ ਬਣਾ ਸਕਦਾ ਹੈ। ਡਿਜ਼ਾਈਨ ਬਹੁਤ ਸੋਹਣੇ ਆ ਇਹਦੇ। ਇਹ ਦੇਖੋ ਬਾਈ ਜੀ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਨੇ। ਇਹ ਸਪੈਸ਼ਲ ਬਾਈ ਜੀ ਬੱਚਿਆਂ ਵਾਸਤੇ ਫਰਾਕਾਂ ਬਣਾਉਣੀ ਹੈ। ਇਹ ਦੇਖੋ ਬਾਈ ਜੀ, ਬਹੁਤ ਹੀ ਸੋਹਣਾ ਪ੍ਰਿੰਟ ਹੈ ਤੇ ਸਪੈਸ਼ਲ ਫਰਾਕਾਂ ਵਾਸਤੇ ਬਾਈ ਜੀ ਦਾ। ਜੇ ਕਿਸੇ ਨੇ ਬਾਈ ਜੀ ਮੈਚਿੰਗ ਕਰਨਾ, ਆਪਣੇ ਕੋਲੇ ਮੈਚਿੰਗ ਵਾਸਤੇ ਵੀ ਕੱਪੜਾ ਹੈਗਾ, ਕੋਈ ਗੱਲ ਨਹੀਂ, ਮੈਚਿੰਗ ਵੀ ਹੋ ਜੂ। ਇਹ 'ਚ ਚਾਰ ਪੰਜ ਰੰਗ ਆ ਬਾਈ ਜੀ, ਦੇਖ ਲਓ, ਆਹ ਰੰਗ ਵੀ ਬਹੁਤ ਸੋਹਣਾ ਰੰਗ ਹੈ। ਇਹ ਸਪੈਸ਼ਲ ਫਰਾਕਾਂ ਵਾਸਤੇ ਹੈ ਬਾਈ ਜੀ। ਰੇਟ ਕੁੱਲ 350 ਰੁਪਿਆ ਰੇਟ ਹੈ ਜੀ ਇੱਕ ਕੱਲੇ ਕੱਲੇ ਸੂਟ ਦਾ। ਕੋਈ ਕੱਲਾ ਲੈ ਲਓ, ਦੋ ਲੈ ਲਓ, ਚਾਰ ਲੈ ਲਓ ਬਾਈ ਜੀ, ਭਾਵੇਂ 200 ਸੂਟ ਲੈ ਲਓ, ਤਾਂ ਵੀ ਪਿਆ ਆਪਣੇ ਕੋਲੇ। ਜਿਹੜਾ ਬੰਦਾ 200 ਜਾਂ ਇਕੱਠੇ ਸੂਟ ਲਊ ਦੁਕਾਨਦਾਰੀ ਵਾਸਤੇ, 5-10 ਰੁਪਏ ਬਾਈ ਜੀ ਉਹਦੇ ਵਾਸਤੇ ਰਿਆਇਤ ਹੋਊਗਾ, ਉਹ ਆਪਾਂ ਕਰ ਦਿਆਂਗੇ ਬਾਈ। ਜਿਹੜਾ ਦੁਕਾਨਦਾਰੀ ਵਾਸਤੇ ਲਊਗਾ, ਉਹਨੂੰ ਰਿਆਇਤ ਕਰਾਂਗੇ। ਪਿਓਰ ਕਾਟਨ ਆ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ, ਹੌਲਾ ਫੁੱਲ ਵਰਗਾ ਕੱਪੜਾ ਹੈ। 3.5 ਮੀਟਰ ਦੀ ਕੱਟ ਆ ਬਾਈ ਜੀ, ਡੇਢ ਦਾ ਪਣਾ ਕਹਿ ਕੇ ਦੇਵਾਂਗੇ ਬਾਈ ਜੀ। ਕੋਈ ਲੁੱਕ ਲਪੇਟ ਨਹੀਂ, ਕੋਈ ਚੋਰੀ ਨਹੀਂ, ਕੋਈ ਠੱਗੀ ਨਹੀਂ ਬਾਈ ਜੀ, ਦੱਸ ਕੇ ਦੇਵਾਂਗੇ। ਰੇਟ ਕੁੱਲ 350 ਰੁਪਿਆ ਰੇਟ ਹੈ। ਚਾਹੇ ਤਾਂ ਅੱਧਾ ਲੈ ਲਓਗੇ ਬਾਈ ਜੀ, 175 ਰੁਪਈਆ ਦਾ ਪੈ ਜੂਗਾ। ਸਾਬਤਾ ਲੈ ਲਓਗੇ, 350 ਰੁਪਏ ਦਾ ਪੈ ਜੂਗਾ। ਜੇ ਬਾਈ ਜੀ ਮੈਚਿੰਗ ਕਰਾ ਲਓਗੇ, ਫਿਰ ਵੀ 350 ਰੁਪਏ ਦਾ ਹੀ ਪਊਗਾ ਬਾਈ ਜੀ। ਭਾਵੇਂ ਮੈਚਿੰਗ ਕਰਾ ਲਓ, ਜਿਵੇਂ ਮਰਜ਼ੀ ਕਰ ਲਓ, ਰੁਪਿਆ ਰੇਟ ਦਾ 350 ਰੁਪਿਆ ਰੇਟ ਹੈ। ਪਿਓਰ ਕਾਟਨ ਹੈ, ਉਹੀ ਕਾਟਨ ਹੈ। ਇਹ ਐ ਨਾ ਸੋਚੋ ਵੀ ਇਹ ਸਸਤੀ ਹੈ ਖਮਣੀ, ਕੀ ਗੱਲਬਾਤ ਹੈ, ਕਾਟਨ ਮਾੜੀ ਹੋਊ। ਜ਼ਿੰਮੇਵਾਰੀ ਹੈ ਬਾਈ ਜੀ, ਉਹੀ ਕਾਟਨ ਹੈ। ਬੰਬੇ ਦੀ ਕਾਟਨ ਵੱਜਦੀ ਹੈ ਬਾਈ ਜੀ, ਐਕਸਪੋਰਟ ਵੱਜਦੀ ਹੈ, ਉਹ ਚੀਜ਼ ਹੈ ਬਾਈ ਜੀ ਇਹ। ਇੱਕ ਬਾਈ ਜੀ ਤੁਹਾਨੂੰ ਆਪਾਂ ਚੁੰਨੀਆਂ ਪਹਿਲਾਂ ਵੀ ਦਿਖਾਈਆਂ ਸੀ ਤੇ ਤੁਹਾਨੂੰ ਹੁਣ ਵੀ ਦਿਖਾਉਣੇ ਆ ਬਾਈ। ਚਾਹੇ ਤਾਂ ਇਹਨਾਂ ਨਾਲ ਮਿਲਾ ਕੇ ਲੈ ਜਾਣੀਆਂ, ਇਹਨਾਂ ਨਾਲ ਮਿਲਾ ਕੇ ਲੈ ਜਾਓ। ਪਿਓਰ ਦੀਆਂ ਵੀ ਹੈਗੀਆਂ, ਚਨੂਨ ਦੀਆਂ ਵੀ ਹੈਗੀਆਂ ਤੇ ਬਾਈ ਜੀ ਮਸਲੀਨ ਦਾ ਦੁਪੱਟਾ ਵੀ ਹੈਗਾ। 2.5-2.5 ਮੀਟਰ ਦੇ ਦੁਪੱਟੇ ਆ ਬਾਈ ਜੀ। ਚਾਹੇ ਤੁਹਾਡੇ ਘਰੇ ਸੂਟ ਪਏ ਆ, ਉਹ ਵੀ ਲਿਆ ਕੇ ਮਿਲਾ ਸਕਦੇ ਹੋ ਬਾਈ ਜੀ। ਇਹ ਚੈੱਕ ਕਰੋ ਬਾਈ ਜੀ, ਦੁਪੱਟੇ ਦੇਖੋ, 2.5-2.5 ਮੀਟਰ ਦੇ ਦੁਪੱਟੇ ਆ, ਪ੍ਰਿੰਟ ਦੁਪੱਟੇ ਆ ਬਾਈ ਜੀ, ਲਹਿਦੇ ਮਿਲ ਸਕਦੇ। ਇਕੱਲੇ ਦੁਪੱਟੇ ਜੇ ਕਿਸੇ ਨੂੰ ਲੋੜ ਹੈ, ਇਕੱਲਾ ਦੁਪੱਟਾ ਲਿਜਾ ਸਕਦਾ ਹੈ। ਕੋਈ ਜਿਹਦੇ ਸੂਟ ਪਿਆ ਬਾਈ ਜੀ ਘਰੇ, ਤਾਂ ਸੂਟ ਲਿਆ ਸਕਦਾ ਹੈ, ਲਿਆ ਕੇ ਆਪਦਾ ਮਿਲਾ ਕੇ ਲਿਜਾ ਸਕਦਾ ਹੈ। ਇਹ ਆਹ ਦੇਖੋ ਬਾਈ ਜੀ, ਮਸਲੀਨ ਦਾ ਦੁਪੱਟਾ ਦੇਖੋ ਬਾਈ ਜੀ, ਬਹੁਤ ਹੀ ਸੋਹਣੇ ਦੁਪੱਟੇ ਆ 2.5-2.5 ਮੀਟਰ ਦੇ। ਆਮ ਜੇ ਬਾਈ ਤੁਸੀਂ ਦੁਪੱਟਾ ਲਓਗੇ, 200 ਰੁਪਏ ਦਾ ਪਲੇਨ ਦੁਪੱਟਾ ਮਿਲਦਾ ਬਾਈ ਜੀ। 200 ਰੁਪਏ ਦਾ ਨਾ ਇਕੱਲਾ ਪਲੇਨ, ਜੇ ਪਲੇਨ ਲਓਗੇ 200 ਰੁਪਏ ਦਾ ਮਿਲਦਾ ਹੈ। ਤੇ ਬਾਈ ਜੀ ਉਹਦੇ ਜੇ ਡਾਈ ਕਰਾਉਣੀ ਹੈ, ਕੰਪਿਊਟਰ ਡਾਈ ਕਰਾਉਣੀ ਹੈ, 200 ਰੁਪਏ ਲੱਗਦਾ ਹੈ ਬਾਈ ਜੀ। ਉਹ 400 ਰੁਪਏ 'ਚ, 300 ਰੁਪਏ ਦੁਪੱਟਾ ਪੈਂਦਾ ਹੁੰਦਾ ਹੈ, ਪਰ ਇਹ ਦੁਪੱਟੇ ਦਾ ਰੇਟ ਕੁੱਲ 250 ਰੁਪਿਆ ਰੇਟ ਹੈ ਬਾਈ ਜੀ। ਜ਼ਿੰਮੇਵਾਰੀ ਹੈ ਰੇਟ ਦੀ ਵੀ ਤੇ ਕੁਆਲਿਟੀ ਦੀ ਬਾਈ ਜੀ। ਪਿਓਰ ਮਸਲੀਨ ਦਾ ਦੁਪੱਟਾ ਹੈ, ਫੁੱਲ ਜ਼ਿੰਮੇਵਾਰੀ ਹੈ। ਜੇ ਮਸਲੀਨ ਨਾ ਹੋਵੇ, ਆਪਾਂ ਦੇਣਦਾਰ ਬੈਠੇ ਹਾਂ ਬਾਈ ਜੀ। ਪਿਓਰ ਮਸਲੀਨ ਹੈ, ਇਹਦਾ ਰੇਟ ਕੁੱਲ 250 ਰੁਪਏ ਹੈ। ਚਾਹੇ ਤਾਂ ਬਾਈ ਪਿਓਰ ਲੈ ਲਓ, ਚਾਹੇ ਚਨੂਨ ਦਾ ਲੈ ਲਓ, ਚਾਹੇ ਬਾਈ ਮਸਲੀਨ ਦਾ ਲੈ ਲਓ। ਆਪਦੇ ਸੂਟ ਲਈ ਆਓ ਤੇ ਨਾਲ ਮਿਲਾ ਕੇ ਲਈ ਜਾਓ ਬਾਈ ਜੀ। ਦੇਖੋ, ਚੈੱਕ ਕਰੋ, ਬਹੁਤ ਹੀ ਵਧੀਆ ਦੁਪੱਟੇ ਆ ਬਾਈ ਜੀ। ਕੱਲਾ ਕੱਲਾ ਦੁਪੱਟਾ ਸ਼ਾਨਦਾਰ ਦੁਪੱਟਾ ਜਮਾ। ਦੇਖੋ, ਆਪਣੇ ਕੋਲੇ ਬਹੁਤ ਜ਼ਿਆਦਾ ਡਿਜ਼ਾਈਨ ਪਿਆ ਬਾਈ ਜੀ, ਘੱਟੋ ਘੱਟ 200 ਡਿਜ਼ਾਈਨ ਪਿਆ ਬਾਈ ਜੀ ਆਪਣੇ ਕੋਲੇ। ਆਪਾਂ ਗੱਲਾਂ ਕਰਨ ਦੀਆਂ ਨਹੀਂ ਹੈਗੀਆਂ ਬਾਈ ਜੀ, ਕਹਿਣ ਨੂੰ ਕੁਝ ਕਹੀ ਜਾਓ, ਪਰ ਜਿਹੜੀ ਆਪਾਂ ਗੱਲ ਵੀਡੀਓ ਦੇ ਵਿੱਚ ਬੋਲਦੇ ਆ ਬਾਈ ਜੀ, ਇਹ ਹਕੀਕਤ ਹੈ। ਜਦੋਂ ਮਰਜ਼ੀ ਆ ਕੇ ਅਜ਼ਮਾਓ ਬਾਈ ਜੀ। 200 ਰੰਗ ਕਿਹਾ, 200 ਰੰਗ ਹੀ ਮਿਲੂਗਾ। ਚਨੂਨ ਦਾ, ਪਿਓਰ ਦਾ ਤੇ ਮਸਲੀਨ ਦਾ ਕਿਹਾ ਬਾਈ ਜੀ, ਐਵੇਂ ਹੀ ਕੋਈ ਮਿਲੂਗਾ। ਜਿਹੜੀ ਗੱਲ ਵੀਡੀਓ ਦੇ ਵਿੱਚ ਹੋਊ ਬਾਈ ਜੀ, ਉਹੀ ਹੋਊਗੀ। ਕੋਈ ਇਸ ਗੱਲ 'ਚ ਕੋਈ ਫੇਕ ਨਹੀਂ ਹੈ ਜਾਂ ਫੇਕ ਹੋਊ, ਉਹ ਗੱਲ ਹੈ ਨਹੀਂ ਵੀਰੇ ਆਪਣੇ ਕੋਲੇ। ਆਪਾਂ ਤਾਂ ਉਨੀ ਗੱਲ ਕਰਾਂਗੇ ਜਿੰਨੀ ਪੁੱਗ ਜੇ। ਦੇਖੋ ਬਾਈ ਜੀ, ਮਸਲੀਨ ਦੇ ਦੁਪੱਟੇ ਆ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਆਹ ਦੇਖੋ ਬਾਈ ਜੀ, ਗੋਟਾ ਲੱਗੇ ਵੀ ਹੈਗੇ ਨੇ ਵਿੱਚ, ਜੇ ਕਿਸੇ ਨੇ ਗੋਟੇ ਵਾਲੇ ਲੈਣੇ ਨੇ, ਡਿਜ਼ਾਈਨਦਾਰ ਕੋਈ ਗੋਟੇ ਵਾਲੇ ਲੈਣੇ ਆ, ਉਹ ਵੀ ਹੈਗੇ ਆ ਬਾਈ ਜੀ। 2.5 ਮੀਟਰ ਦੀ ਕੱਟ ਆ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਆਹ ਗੋਟੇ ਲੱਗੇ ਨੇ ਵਿੱਚ ਬਾਈ ਜੀ, ਇਹ ਵੀ ਹੈਗੀ ਜ਼ਿੰਮੇਵਾਰੀ ਹੈ ਬਾਈ ਜੀ। ਇਹਦਾ ਰੇਟ ਕੁੱਲ 250 ਰੁਪਿਆ ਰੇਟ ਆ ਬਾਈ ਜੀ। ਬਹੁਤ ਹੀ ਵਧੀਆ ਭਾਅ ਨਾਲ ਮਿਲਦੇ ਆ ਦੁਪੱਟੇ, ਜਿੰਨੇ ਮਰਜ਼ੀ ਲੈ ਲਿਓ ਬਾਈ ਜੀ, 1, 2, 5, 7 ਜਿੰਨੇ ਮਰਜ਼ੀ ਲੈ ਲਓ। ਜੇ ਕੋਈ ਦੁਕਾਨਦਾਰ ਲਊ ਬਾਈ ਜੀ, ਲੈਸ ਲਾਵਾਂਗੇ। ਕੱਲਾ ਕੱਲਾ ਦੁਪੱਟਾ 250 ਰੁਪਏ ਦਾ ਹੈ। ਇੱਕ ਬਾਈ ਜੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਾਈ ਜੀ, ਇੱਕ ਆਪਣੇ ਕੋਲੇ ਬਰਬਰੀ ਤੇ ਇੱਕ ਆਪਣੇ ਕੋਲੇ ਬਾਈ ਜੀ ਆਰ ਕੰਡੀ, ਪਹਿਲਾਂ ਵੀ ਆਇਆ ਸੀ ਬਾਈ ਜੀ। ਦੇਖੋ ਆਹ ਆਰ ਕੰਡੀ ਦਾ ਬਾਈ ਜੀ, ਦੇਖੋ, ਤੇ ਆਹ ਬਾਈ ਜੀ ਬਰਬਰੀ ਦਾ ਹੈ। ਪਹਿਲਾਂ ਆਪਾਂ ਵੀਡੀਓ ਪਾਈ ਸੀ ਬਾਈ ਜੀ, ਵੈਸੇ ਹੀ ਦਿਖਾ ਰਹੇ ਹਾਂ, ਹੁਣ ਦਿਖਾਉਂਦੇ ਨਹੀਂ ਹੈਗੇ ਰੇਟ ਇਹਦਾ। ਕੱਪੜਾ ਆਪਾਂ ਪਹਿਲਾਂ ਦਿਖਾ ਚੁੱਕੇ ਹਾਂ। ਆਹ ਬਾਈ ਜੀ ਬਰਬਰੀ ਦਾ ਦੇਖੋ, ਬਰਬਰੀ ਆਪਣੇ ਕੋਲੇ ਬਿਨਾਂ ਲਾਈਨਿੰਗ ਤੋਂ ਵੀ ਹੈਗੀ ਹੈ ਬਾਈ ਜੀ ਤੇ ਲਾਈਨਿੰਗ ਵਾਲੀ ਵੀ ਹੈਗੀ ਹੈ। ਏਕੇ ਟੈਕਸ ਦਾ ਮਾਲ ਆ, ਚੈੱਕ ਕਰ ਲਓ ਬਾਈ ਜੀ। ਇਹ ਆਪਣੇ ਕੋਲ ਡਿਜ਼ਾਈਨ ਬਥੇਰੇ ਆ ਬਾਈ ਜੀ, ਜਿੰਨੇ ਮਰਜ਼ੀ ਲੈ ਲਓ ਬਾਈ ਜੀ, ਡਿਜ਼ਾਈਨ ਚੈੱਕ ਕਰੋ। ਇਹ ਬਾਈ ਜੀ ਬਾਹਲਾ ਆਪਾਂ ਨਹੀਂ ਦਿਖਾਉਂਦੇ ਕਿਉਂਕਿ ਤੁਹਾਡੇ ਨਾਲ ਵਾਅਦਾ ਕੀਤਾ ਵੀ 5-7 ਮਿੰਟ ਹੀ ਤੁਹਾਨੂੰ ਲੈਣੇ ਆ। ਮਾਲ ਬਹੁਤ ਜ਼ਿਆਦਾ ਪਿਆ ਬਾਈ ਜੀ। ਪਹਿਲਾਂ ਆਪਾਂ ਵੀਡੀਓ ਪਾਈ ਸੀ ਤਾਂ ਤੁਹਾਡੇ ਯਾਦ ਕਰਾਉਣੇ ਬਾਈ ਜੀ ਬਰਬਰੀ ਤੇ ਬਾਈ ਜੀ ਆਰਕੰਡੀ। ਇਹਦੇ ਆਪਣੇ ਕੋਲ ਹੋਰ ਬਹੁਤ ਨਵੇਂ ਡਿਜ਼ਾਈਨ ਆ ਗਏ। ਜੇ ਕਿਸੇ ਨੂੰ ਲੋੜ ਆ ਬਾਈ ਜੀ, ਫੋਨ ਮਾਰ ਕੇ ਫੋਟੋਆਂ ਪਵਾ ਲਓ ਜਾਂ ਜਿਹੜੀਆਂ ਪਹਿਲਾਂ ਵੀਡੀਓ ਪਾਈਆਂ ਉਹਦੇ ਵਿੱਚ ਫੋਟੋਆਂ ਸਾਨੂੰ ਸਕਰੀਨਸ਼ਾਟ ਭੇਜ ਦਿਓ। ਜਿਵੇਂ ਤੁਹਾਡੀ ਖੁਸ਼ੀ ਆ ਬਾਈ ਜੀ, ਉਵੇਂ ਕਰ ਲਿਓ। ਤੁਹਾਨੂੰ ਦੱਸਿਆ ਬਾਈ ਜੀ, ਆਪਣੇ ਕੋਲ ਡਿਜ਼ਾਈਨ ਇਹਦੇ ਬਹੁਤ ਜ਼ਿਆਦਾ ਪਏ ਆ। ਜਿਹੜੀ ਆਪਾਂ ਮੁੱਖ ਮਕਸਦ ਆਪਣਾ ਕਾਟਨ ਦਾ ਸੀ ਵੀਰੇ, ਕਾਟਨ ਦਿਖਾਈ ਹੈ ਤੁਹਾਨੂੰ ਬੰਬੇ ਵਾਲੀ, ਉਹਦਾ ਰੇਟ ਕੁੱਲ 350 ਰੁਪਿਆ ਰੇਟ ਹੈ ਬਾਈ ਜੀ। ਜਿਵੇਂ ਮਰਜ਼ੀ ਲੈ ਜਾਓ, ਉਵੇਂ ਹੀ 350 ਰੁਪਿਆ ਰੇਟ ਹੈ। ਆਲ ਓਵਰ ਮੈਚਿੰਗ ਜਿਵੇਂ ਮਰਜ਼ੀ ਕਰ ਲਿਓ। ਤੇ ਬਾਈ ਜੀ ਸ਼ੇਅਰ ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਗਾਹਾਂ ਦੀ ਗਾਹਾਂ ਬਾਈ ਜੀ ਪਤਾ ਲੱਗ ਜੇ। ਤੇ ਫਿਰ ਤੁਹਾਡੇ ਵਾਸਤੇ ਆਪਾਂ ਵੀਡੀਓ ਲੈ ਕੇ ਇੱਕ ਦੋ ਦਿਨ ਤੱਕ ਫਿਰ ਆਵਾਂਗੇ ਤੁਹਾਡੇ ਚਰਨਾਂ ਦੇ ਵਿੱਚ। ਉਦੋਂ ਤੱਕ ਬਾਈ ਜੀ ਮਾਫੀ ਚਾਹੁੰਦੇ ਹਾਂ, ਜੇ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ ਕਰ ਦਿਓ ਬਾਈ ਜੀ। ਤੇ ਇਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।